ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸਾਖੀ ਸੁਣਾਵਾਂਗੇ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕੌਡੇ ਰਾਖਸ਼ ਨੂੰ ਦਰਸ਼ਨ ਦੇ ਕੇ ਉਸ ਦਾ ਉਧਾਰ ਕੀਤਾ ਸੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਚਿਨ ਤੋਂ ਗੁਰੂ ਜੀ ਤੇ ਭਾਈ ਮਰਦਾਨਾ ਆਂਧਰਾ ਪ੍ਰਦੇਸ਼ ਦੇ ਇੱਕ ਜੰਗਲ ਵਿੱਚੋਂ ਜਾ ਰਹੇ ਸਨ। ਉਸ ਜੰਗਲ ਦੇ ਲੋਕ ਖੇਤੀ ਵਗੈਰਾ ਨਹੀਂ ਕਰਦੇ ਸਨ ਅਤੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਕੇ ਹੀ ਨਿਰਵਾਹ ਕਰਦੇ ਸਨ। ਕਿਸੇ ਕਾਰਨ ਜੇ ਸ਼ਿਕਾਰ ਨਾ ਮਿਲੇ ਤਾਂ ਜੰਗਲ ਦੇ ਵਿੱਚੋਂ ਦਰਖਤਾਂ ਦੇ ਫਲ ਪੱਤੇ ਆਦਿ ਖਾ ਕੇ ਹੀ ਗੁਜ਼ਾਰਾ ਕਰ ਲੈਂਦੇ ਸਨ ਅਤੇ ਕੱਪੜਿਆਂ ਦੀ ਥਾਂ ਚਮੜੇ ਨਾਲ ਸਰੀਰ ਢੱਕਦੇ ਸਨ। ਉਸ ਜੰਗਲ ਦੇ ਵਿੱਚ ਗੁਰੂ ਜੀ ਅਤੇ ਭਾਈ ਮਰਦਾਨਾ ਨੂੰ ਦੋ ਦਿਨ ਤੱਕ ਖਾਣ ਨੂੰ ਕੁਝ ਨਾ ਮਿਲਿਆ। ਭਾਈ ਮਰਦਾਨਾ ਨੇ ਗੁਰੂ ਜੀ ਨੂੰ ਆਖਿਆ ਕਿ ਭੁੱਖ ਬਹੁਤ ਲੱਗੀ ਹੈ। ਗੁਰੂ ਜੀ ਨੇ ਕੁਝ ਚਿਰ ਧੀਰਜ ਕਰਨ ਦਾ ਉਪਦੇਸ਼ ਦਿੱਤਾ ਤਾਂ ਭਾਈ ਮਰਦਾਨਾ ਕੁਝ ਖਾਣ ਦੀ ਭਾਲ ਦੇ ਵਿੱਚ ਇੱਕ ਪਾਸੇ ਨੂੰ ਨਿਕਲ ਗਏ, ਜਿੱਧਰ ਕੌਡੇ ਰਾਖਸ਼ ਦਾ ਟਿਕਾਣਾ ਸੀ। ਕੌਡੇ ਰਾਖਸ਼ ਨੇ ਉਸ ਨੂੰ ਫੜ ਕੇ ਬੰਨ੍ਹ ਲਿਆ ਅਤੇ ਤਲ ਕੇ ਖਾਣ ਦੇ ਲਈ ਤੇਲ ਦੇ ਕੜਾਹੇ ਥੱਲੇ ਤੇਜ਼ ਅੱਗ ਬਾਲ ਦਿੱਤੀ। ਜਦ ਭਾਈ ਮਰਦਾਨਾ ਵਾਪਸ ਨਾ ਮੁੜਿਆ ਤਾਂ ਗੁਰੂ ਜੀ ਕੁਝ ਚਿਰ ਉਡੀਕਣ ਪਿੱਛੋਂ ਜਿੱਧਰੋਂ ਗਿਆ ਸੀ ਉਸ ਪਾਸੇ ਵੱਲ ਚੱਲ ਪਏ। ਅੱਗੇ ਜਾ ਕੇ ਕੀ ਵੇਖਦੇ ਨੇ ਕਿ ਭਾਈ ਮਰਦਾਨਾ ਨੂੰ ਬੰਨਿਆ ਹੋਇਆ ਹੈ ਅਤੇ ਉਸ ਨੂੰ ਤਲ ਕੇ ਖਾਣ ਦੇ ਲਈ ਤੇਲ ਦੇ ਕੜਾਹੇ ਵਿੱਚ ਥੱਲੇ ਅੱਗ ਬਲ ਰਹੀ ਹੈ। ਗੁਰੂ ਜੀ ਦੇ ਉਸ ਥਾਂ ਜਾਣ ਦੀ ਦੇਰ ਸੀ ਕਿ ਸਾਰੀ ਖੇਡ ਉਲਟੀ ਪੈ ਗਈ। ਭਾਈ ਮਰਦਾਨਾ, ਜਿਸ ਨੂੰ ਮੌਤ ਦਾ ਡਰ ਖਾਈ ਜਾ ਰਿਹਾ ਸੀ, ਬੇਫਿਕਰ ਹੋ ਗਿਆ ਕਿ ਹੁਣ ਉਸ ਦੀ ਜਾਨ ਬਚ ਜਾਏਗੀ। ਕੌਡਾ ਰਾਖਸ਼ ਵੀ ਦਰਸ਼ਨ ਕਰਕੇ ਨਿਹਾਲ ਹੋਇਆ ਅਤੇ ਉਸ ਦੇ ਹੱਥੋਂ ਲੱਕੜਾਂ ਜੋ ਅੱਗ ਤੇਜ਼ ਕਰਨ ਲਈ ਲਿਆ ਰਿਹਾ ਸੀ ਛੁੱਟ ਗਈਆਂ ਅਤੇ ਉਹ ਭਾਈ ਮਰਦਾਨਾ ਨੂੰ ਖੋਲਣ ਲਈ ਭੱਜਿਆ। ਤੇਲ ਦਾ ਕੜਾਹਾ ਵੀ ਠੰਡਾ ਹੋ ਗਿਆ ਸੀ। ਕੌਡਾ ਰਾਖਸ਼ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ, ਮੇਰੇ ਪਾਸੋਂ ਵੱਡੀ ਭੁੱਲ ਹੋ ਗਈ ਹੈ। ਗੁਰੂ ਜੀ ਨੇ ਆਖਿਆ, ਅਸੀਂ ਸੈਂਕੜੇ ਮੀਲਾਂ ਦਾ ਸਫ਼ਰ ਕਰਕੇ ਤੈਨੂੰ ਤਾਰਨ ਵਾਸਤੇ ਤੇਰੇ ਪਾਸ ਆਏ ਹਾਂ, ਤੂੰ ਇਹ ਆਦਮਖੋਰੀ ਦੀ ਆਦਤ ਛੱਡ ਦੇ। ਕੌਡਾ ਹੱਥ ਜੋੜ ਕੇ ਉੱਠ ਖਲੋਤਾ ਅਤੇ ਗੁਰੂ ਜੀ ਤੇ ਭਾਈ ਮਰਦਾਨਾ ਦੇ ਲਈ ਭੋਜਨ ਦਾ ਪ੍ਰਬੰਧ ਕਰਨ ਲੱਗਿਆ। ਭਾਈ ਮਰਦਾਨਾ ਭੋਜਨ ਛਕ ਕੇ ਪ੍ਰਸੰਨਚਿਤ ਹੋ ਗਏ। ਕੌਡੇ ਰਾਖਸ਼ ਨੇ ਵੀ ਆਦਮਖੋਰੀ ਕਰਨ ਤੋਂ ਤੌਬਾ ਕਰ ਦਿੱਤੀ ਅਤੇ ਗੁਰੂ ਜੀ ਦਾ ਨਿਮਰਤਾ ਸਹਿਤ ਧੰਨਵਾਦ ਕੀਤਾ। ਸੋ ਸੰਗਤ ਜੀ, ਇਹ ਸੀ ਉਹ ਸਾਖੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਦੀ ਕੌਡੇ ਰਾਖਸ਼ ਤੋਂ ਜਾਨ ਬਚਾਈ ਸੀ ਤੇ ਕੌਡੇ ਰਾਖਸ਼ ਨੂੰ ਚੰਗੇ ਰਾਹ ਪਾਇਆ ਸੀ। ਕੌਡਾ ਰਾਖਸ਼ ਆਦਮਖੋਰੀ ਛੱਡ ਕੇ ਗੁਰੂ ਦਾ ਨਾਮ ਜਪਣ ਲੱਗਿਆ। ਸੋ ਇਸ ਵੀਡੀਓ ਨੂੰ ਜੇਕਰ ਤੁਸੀਂ ਪਸੰਦ ਕੀਤਾ ਹੈ, ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਜਰੂਰ ਅੱਗੇ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਸ ਦੇ ਲਈ ਫੋਲੋ ਕਰ ਲਓ Noor Varjot Talks.